ਹਾਂਜੀ ਦੋਸਤੋ, ਅਸੀਂ ਆਏ ਆਂ ਖਡੂਰ ਸਾਹਿਬ ਤੋਂ ਤੇ ਬੇਈ ਨਦੀ ਅੱਗੇ ਤੇ ਦਾਤਨ ਸਾਹਿਬ ਗੁਰਦੁਆਰਾ, ਜਿੱਥੇ ਗੁਰੂ ਨਾਨਕ ਦੇਵ ਜੀ ਬੇਈ ਨਦੀ ਦੇ ਵਿੱਚ ਇਸ਼ਨਾਨ ਕਰਿਆ ਕਰਦੇ ਸੀ। ਆਹ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆਂਗੇ ਵੀ ਮੰਨ ਲੈ ਜੱਟਾਂ ਤੋਂ ਸਰਕਾਰ ਵੀ ਡਰ ਗਈ। ਇਹ ਤੁਸੀਂ ਕਹੋਗੇ ਵੀ ਕੀ ਗੱਲ ਕਹਿਤੀ, ਕਿਉਂਕਿ ਹੈਪੀ ਵੀਡੀਓਆਂ ਖਾਸ ਕਰਕੇ ਰਸਤੇ ਦੀਆਂ ਬਾਹਲੀਆਂ ਪਾਉਂਦੇ ਰਹਿੰਦੇ ਆਂਗੇ। ਹੁਣ ਡਰਨ ਵਾਲੀ ਗੱਲ ਐ ਵੀ ਹਿਸਾਬ ਲਾ ਲਓ ਵੀ ਆਹ ਸੜਕ ਦੇ ਕੋਲੋਂ ਸਾਰਾ ਰਸਤਾ ਵੱਢਤਾ। ਠੀਕ ਹੈ ਜੀ, ਆਹ ਦੇਖੋ, ਰਸਤਾ ਸਾਰਾ ਵੱਢਤਾ ਸੜਕ ਦੇ ਕੋਲੋਂ, ਫੁੱਟ ਅੱਧੇ ਫੁੱਟ ਦੇ ਫਰਕ ਨਾਲ ਹੀ। ਫਿਰ ਸਰਕਾਰ ਨੇ ਕੀ ਕਰਿਆ? ਆਹ ਕੰਧ ਕੱਢਤੀ। ਠੀਕ ਹੈ ਜੀ, ਕੰਧ ਕੱਢਤੀ ਵੀ ਨਹੀਂ ਇਹ ਸੜਕ ਵੱਢਣਗੇ। ਵੀ ਲਾ ਲਓ ਹਿਸਾਬ ਯਾਰ, ਹੁਣ ਤੁਸੀਂ ਆਪ ਹੀ, ਆਪਾਂ ਜੇ ਸਮਝ ਜਾਈਏ ਮਾੜਾ ਮੋਟਾ ਵੀ ਆਹ ਕੰਧ ਹੀ ਕੱਢਤੀ ਪੱਕੀ ਵੀ ਚੱਲ ਉਰੇ ਤੱਕ ਹੀ ਹਟ ਜਾਣ। ਨਹੀਂ ਦੇਖੋ ਜਮਾਂ ਨਾਲ ਖਹਿ ਖਹਿ ਵਾ ਜੀ, ਮਤਲਬ ਸਾਰੀ ਧੁਰ ਤੱਕ ਸੜਕ ਵੱਢੀ ਪਈ ਹੈ। ਤੇ ਐਂ ਦੇਖੋ ਬਈ, ਆਪਾਂ ਤੋਂ ਸਰਕਾਰ ਡਰਨ ਲੱਗ ਗਈ। ਗੱਲ ਤੈਅ ਹੋ ਗਈ ਇਹ ਵੀ ਸਰਕਾਰ ਡਰ ਗਈ। ਹਾਸੀ ਵਾਲੀ ਗੱਲ ਵੀ ਹੈ, ਪਰ ਹੁਣ ਕੀ ਕਰੀਏ। ਤੇ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰੋ ਤਾਂ ਕਿ ਜਿਹੜਾ ਆਹ ਕੀਮਤੀ ਰਾਹ ਹੈ ਜਿੱਥੋਂ ਦੀ ਆਪਾਂ ਲੰਘਦੇ ਆਂ, ਇਹਨੂੰ ਕੋਈ ਖਰਾਬ ਨਾ ਕਰੇ ਯਾਰ। ਕਿਉਂਕਿ ਫਿਰ ਤਾਂ ਆਪਾਂ ਤਾਂ ਕਹਿੰਦੇ ਨੇ ਸੜਕ ਨਹੀਂ ਬਣਦੀ ਜੀ, ਸੜਕ ਟੁੱਟੀ ਪਈ ਹੈ, ਸੜਕ ਬੇਕਾਰ ਹੈ, ਸੜਕ ਬਣਾਉਂਦੇ ਨਹੀਂ। ਜੇ ਬਣੀਆਂ ਹੋਈਆਂ ਨੇ ਤਾਂ ਆਪਾਂ ਇਹਨਾਂ ਨੂੰ ਸਾਂਭਦੇ ਨਹੀਂ ਹੈਗੇ। ਤਾਂ ਤੁਸੀਂ ਹਿਸਾਬ ਲਾ ਲਓ ਵੀ ਸਰਕਾਰ ਨੇ ਕੰਧ ਕੱਢ ਕੇ ਫੇਰ ਰੋਕੇ ਨੇ। ਆਹ ਦੇਖੋ, ਕੰਧ ਦੇ ਨਾਲ ਜਮਾਂ ਫੇਰ ਰੋਕੇ ਨੇ, ਦੂਈ ਸਾਈਡ ਆ ਇਹ। ਤੇ ਆਹ ਦੇਖੋ ਜੀ, ਵੀ ਹਾਸੀ ਵਾਲੀ ਗੱਲ ਤਾਂ ਇਹ ਐਂ ਹੈ ਵੀ ਇਹਦਾ ਕੰਧ ਕੱਢਤੀ, ਜੇ ਨਾ ਕੰਧ ਕੱਢਦੇ, ਆਹ ਦੇਖੋ ਤੁਸੀਂ, ਜਮਾਂ ਜਾਂਦਾ ਨਾ ਧੁਰ ਦੀ ਧੁਰ, ਧੁਰ ਦੀ ਧੁਰ ਹੈ ਜਮਾਂ ਇਹ ਪ੍ਰੋਗਰਾਮ। ਜੇ ਆਹ ਕੰਧ ਨਾ ਕੱਢਦੇ ਤਾਂ ਇਹ ਸੜਕ ਵਾਹ ਲੈਣੀ ਤੀ ਵਿੱਚ, ਸੜਕ ਵਾਹ ਲੈਣੀ ਤੀ ਸਾਰੀ ਧੁਰ ਦੀ ਧੁਰ। ਆਹ ਦੇਖੋ ਵੀ, ਦੇਖੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋ ਸਕਦਾ ਯਾਰ ਕਿਸੇ ਦੇ ਸਮਝ 'ਚ ਆ ਜੇ ਗੱਲ ਵੀ ਲੋਕ ਇਹ ਰਸਤਾ ਛੱਡਣ ਲੱਗ ਜਾਣ। ਸੜਕ ਦੇ ਲਵੇ ਦੋ ਦੋ, ਘੱਟੋ ਘੱਟ 5-5, 7-7 ਫੁੱਟ ਤਾਂ ਊਈਂ ਸਰਕਾਰੀ ਜਗ੍ਹਾ ਰੱਖੀ ਹੁੰਦੀ ਹੈ। ਆਹ ਦੇਖੋ, ਅੱਕੇ ਹੋਇਆਂ ਨੇ ਕੰਧ ਕੱਢਤੀ ਵੀ ਇਹਨਾਂ ਨੇ ਤਾਂ ਨਹੀਂ ਹਟਣਾ, ਵੀ ਆਪਾਂ ਹੀ ਸੜਕ ਨੂੰ ਬਚਾ ਲਈਏ। ਕੰਧ ਵੀ ਢਹੀ ਜਾਂਦੀ ਹੈ ਹੁਣ, ਕੰਧ ਦੀਆਂ ਇੱਟਾਂ ਡਿੱਗੀ ਜਾਂਦੀਆਂ ਨੇਗੀਆਂ ਗਾਹਾਂ। ਤੇ ਪਰ ਇਹ ਸਮਝਣਾ ਚਾਹੀਦਾ ਆਪਾਂ ਨੂੰ ਬਾਈ। ਆਹ ਦੇਖ ਲਓ, ਹੁਣ ਇਹ 'ਚ ਹਲ ਤਵੀਆਂ ਵੱਜ ਵੱਜ ਇਹ ਵੀ ਢਹੀ ਜਾਂਦੀ ਹੈ। ਤੇ ਆਹ ਦੇਖੋ ਜੀ, ਦੇਖੋ, ਆਹ 2 ਫੁੱਟ ਨਾਲ ਯਾਰ ਨਾ ਅੱਗੇ ਵਧੀਏ ਨਾ ਪਿੱਛੇ ਹਟੀਏ ਆਪਾਂ।